Sangrur ਦਾ RTO ਦਫ਼ਤਰ ਹੁਣ ਪੁਰਾਣੀ ਬਿਲਡਿੰਗ ਡੀਸੀ ਦਫ਼ਤਰ ਦੇ ਵਿੱਚ ਸ਼ਿਫਟ ਕਰ ਦਿੱਤਾ ਗਿਆ ਹੈ। ਕੁਝ ਸਮਾਂ ਪਹਿਲਾਂ ਇਹ ਦਫ਼ਤਰ ਬਦਲ ਕੇ ਟਰੈਕ ਵਾਲੀ ਬਿਲਡਿੰਗ ਵਿੱਚ ਸ਼ਿਫਟ ਕਰ ਦਿੱਤਾ ਗਿਆ ਸੀ, ਜਿੱਥੇ ਲੋਕ ਕਾਫੀ ਖੱਜਲ ਖੁਆਰ ਹੋ ਰਹੇ ਸਨ। ਲੋਕਾਂ ਦੀ ਖੱਜਲ ਖੁਆਰੀ ਨੂੰ ਦੇਖਦੇ ਹੋਏ ਸੰਗਰੂਰ ਦੀ ਵਿਧਾਇਕਾ ਵੱਲੋਂ ਇਹ ਦਫ਼ਤਰ ਨੂੰ ਸ਼ਿਫਟ ਕਰਨ ਦਾ ਫੈਸਲਾ ਲਿਆ ਗਿਆ ਸੀ। ਸੋ ਇਹ ਦਫ਼ਤਰ ਹੁਣ ਮੁੜ ਆਪਣੀ ਪੁਰਾਣੀ ਬਿਲਡਿੰਗ ਦੇ ਵਿੱਚ ਸ਼ਿਫਟ ਕਰ ਦਿੱਤਾ ਗਿਆ ਹੈ। ਲੋਕਾਂ ਨੇ ਸੰਗਰੂਰ ਦੀ ਵਿਧਾਇਕਾ ਅਤੇ ਡੀਸੀ ਸੰਗਰੂਰ ਦਾ ਧੰਨਵਾਦ ਕੀਤਾ।
Sangrur ਦਾ RTO office, ਜੋ ਕਿ ਬੱਸ ਸਟੈਂਡ ਦੇ ਸਾਹਮਣੇ ਡੀ ਸੀ ਦਫ਼ਤਰ ਵਾਲੀ ਇਮਾਰਤ ਵਿੱਚ ਹੁੰਦਾ ਸੀ, ਕੁਝ ਦਿਨ ਪਹਿਲਾਂ ਬਦਲ ਕੇ ਡਰਾਈਵਿੰਗ ਟਰੈਕ ਵਾਲੀ ਜਗ੍ਹਾ 'ਤੇ ਸ਼ਿਫਟ ਕਰ ਦਿੱਤਾ ਗਿਆ ਸੀ, ਪਰ ਲੋਕਾਂ ਦੀਆਂ ਸ਼ਿਕਾਇਤਾਂ ਮਿਲਣ ਤੋਂ ਬਾਅਦ ਅਤੇ ਲੋਕਾਂ ਦੀ ਪਰੇਸ਼ਾਨੀ ਨੂੰ ਦੇਖਦੇ ਹੋਏ ਸੰਗਰੂਰ ਦੀ ਵਿਧਾਇਕ ਨੇ ਇਸ ਨੂੰ ਪੁਰਾਣੀ ਜਗ੍ਹਾ 'ਤੇ ਹੀ ਤਬਦੀਲ ਕਰ ਦਿੱਤਾ ਹੈ। ਸੰਗਰੂਰ ਦੀ ਵਿਧਾਇਕ ਨਰਿੰਦਰ ਕੌਰ ਭਰਾਜ ਨੇ ਕਿਹਾ ਕਿ ਲੋਕਾਂ ਨੂੰ ਉਸ ਦਫ਼ਤਰ ਵਿੱਚ ਜਾਣ ਵਿੱਚ ਭਾਰੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈਂਦਾ ਸੀ ਅਤੇ ਲੋਕਾਂ ਦੀਆਂ ਸ਼ਿਕਾਇਤਾਂ ਮਿਲਣ ਤੋਂ ਬਾਅਦ ਤੁਰੰਤ ਹੀ ਇਸ ਦਫ਼ਤਰ ਨੂੰ ਹੁਣ ਬੱਸ ਸਟੈਂਡ ਦੇ ਸਾਹਮਣੇ ਡੀ ਸੀ ਦਫ਼ਤਰ ਵਾਲੀ ਜਗ੍ਹਾ 'ਤੇ ਸ਼ਿਫਟ ਕਰ ਦਿੱਤਾ ਹੈ। ਲੋਕਾਂ ਨੇ ਐਮ ਐਲ ਏ ਦੇ ਇਸ ਉਪਰਾਲੇ ਦੀ ਪ੍ਰਸ਼ੰਸਾ ਕਰਦੇ ਹੋਏ ਐਮ ਐਲ ਏ ਦਾ ਧੰਨਵਾਦ ਵੀ ਕੀਤਾ ਹੈ ਕਿ ਲੋਕਾਂ ਦੀ ਮੁਸ਼ਕਿਲ ਨੂੰ ਸਮਝਦੇ ਹੋਏ ਇਸ ਨੂੰ ਤੁਰੰਤ ਬਦਲਿਆ ਗਿਆ ਹੈ।
ਬਿਲਕੁਲ, ਅ, ਪਿੱਛੇ ਜੇ ਸਾਡੇ ਕੋਲ ਆਰਟੀਓ ਸਾਹਿਬ ਆਏ ਸੀਗੇ, ਉਹਨਾਂ ਨੇ ਆਪਣੀ ਸਮਝ ਦੇ ਅਕੋਰਡਿੰਗ ਜਿਹੜਾ ਆਫਿਸ ਜਿਹੜਾ ਦੂਸਰੇ ਪਾਸੇ ਸ਼ਿਫਟ ਕਰ ਲਿਆ ਸੀਗਾ ਤੇ ਜਿੱਧਰ ਟਰੈਕ ਬਣਿਆ ਹੋਇਆ। ਸੋ ਉਸ ਤੋਂ ਬਾਅਦ ਜਿਹੜੀ ਪਬਲਿਕ ਨੂੰ ਜਿਹੜੀ ਅ, ਲਗਾਤਾਰ ਜਿਹੜੀ ਦਿੱਕਤ ਆ ਰਹੀ ਸੀਗੀ, ਕਿਉਂਕਿ ਪੁਰਾਣਾ ਆਰਟੀਓ ਦਫ਼ਤਰ ਹੈ ਜਿਹੜਾ ਬੱਸ ਸਟੈਂਡ ਦੇ ਨਾਲ ਆ, ਕੋਈ ਵੀ ਬੰਦਾ ਬੱਸ ਚੜ੍ਹ ਕੇ ਪੂਰੇ ਜ਼ਿਲ੍ਹੇ ਦੇ ਵਿੱਚੋਂ ਜਿਹੜਾ ਇੱਥੇ ਆ ਕੇ ਆਪਣੇ ਕੰਮਕਾਰ ਆ ਕੋਈ ਅ, ਜਿਹੜੇ ਸੰਬੰਧਿਤ ਜਿਹੜੀਆਂ ਸੇਵਾਵਾਂ ਲੈ ਸਕਦਾ ਸੀਗਾ। ਪਰ ਉਰੋਂ ਸ਼ਿਫਟ ਹੋਣ ਕਰਕੇ ਜਿਹੜੀ ਪਬਲਿਕ ਦੀ ਜਿਹੜੀ ਖੱਜਲ ਖੁਆਰੀ ਹੈ, ਜਿਹੜੀ ਹਰਾਸਮੈਂਟ ਆ ਜਿਹੜੀ, ਉਹ ਵੱਧ ਗਈ ਸੀ। ਸੋ ਕਿਉਂਕਿ ਪਹਿਲਾਂ ਵੀ ਜਿਹੜੀਆਂ ਲਾਇਸੈਂਸ ਨਾਲ ਸੰਬੰਧਿਤ ਜਿਹੜੀਆਂ ਅ, ਸੇਵਾਵਾਂ ਸੀਗੀਆਂ, ਉਹ ਟਰੈਕ 'ਤੇ ਦਿੱਤੀਆਂ ਜਾਂਦੀਆਂ ਸੀਗੀਆਂ, ਜੋ ਕਿ ਉਹ ਉਸ ਲੈਵਲ ਤੱਕ ਉਹ ਠੀਕ ਹੈ, ਕਿਉਂਕਿ ਉਰੇ ਟਰੈਕ ਨਹੀਂ ਬਣ ਸਕਦਾ ਸੀਗਾ। ਸੋ ਜਿਹੜੀਆਂ ਬਾਕੀ ਜਿਹੜੀਆਂ ਵਹੀਕਲ ਨਾਲ ਸੰਬੰਧਿਤ ਜਿਹੜੀਆਂ ਸੇਵਾਵਾਂ ਨੇ, ਉਹ ਸਾਰੀਆਂ ਸੇਵਾਵਾਂ ਜਿਵੇਂ ਪਹਿਲਾਂ ਉਰੇ ਪੁਰਾਣੇ ਆਫਿਸ ਦੇ ਵਿੱਚ ਹੁੰਦੀਆਂ ਸੀ, ਹੁਣ ਦੁਬਾਰਾ ਇੱਧਰ ਸ਼ਿਫਟ ਕਰਕੇ ਉਹਨਾਂ ਨੂੰ ਉਰੇ ਜਿਹੜਾ ਸ਼ੁਰੂ ਕਰ ਲਿਆ ਗਿਆ। ਤੇ ਮੈਂ ਸਮਝਦੀ ਹਾਂ ਕਿ ਅ, ਜਿਹਦੇ ਨਾਲ ਸੰਗਰੂਰ ਦੇ ਲੋਕਾਂ ਦੀ ਜਿਹੜੀ ਸਮੱਸਿਆ, ਜਿਹੜੀ ਉਹਨਾਂ ਦੀ ਖੱਜਲ ਖੁਆਰੀ ਹੈ ਜਿਹੜੀ, ਉਹ ਘਟੂਗੀ। ਔਰ ਮਾਣਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ, ਜਿਨ੍ਹਾਂ ਦਾ ਪਹਿਲੇ ਦਿਨੋਂ ਹੀ ਇਹ ਉਦੇਸ਼ ਰਿਹਾ ਕਿ ਲੋਕਾਂ ਦੀ ਖੱਜਲ ਖੁਆਰੀ ਘਟਾਉਣੀ ਹੈ, ਸਾਰੀਆਂ ਸੇਵਾਵਾਂ ਅਸੀਂ ਇੱਕੋ ਹੀ ਦਫ਼ਤਰ ਦੇ ਵਿੱਚ ਇੱਕ ਛੱਤ ਹੇਠ ਜਿਹੜੀਆਂ ਦੇਣੀਆਂ ਨੇ। ਸੋ ਮੈਂ ਸਮਝਦੀ ਹਾਂ ਕਿ ਉਹਨਾਂ ਦੇ ਉਦੇਸ਼ ਨੂੰ ਜਿਹੜਾ ਮੁੱਖ ਰੱਖਦੇ ਹੋਏ ਅਸੀਂ ਜਿਹੜਾ ਇਹ ਫੈਸਲਾ ਲਿਆ ਤੇ ਮੈਂ ਧੰਨਵਾਦ ਕਰਦੀ ਹਾਂ ਆਰਟੀਓ ਸਾਹਿਬ ਦਾ, ਜਿਨ੍ਹਾਂ ਨੇ ਇਹਦੇ ਵਿੱਚ ਸਾਨੂੰ ਸਹਿਯੋਗ ਕੀਤਾ। ਮੈਂ ਧੰਨਵਾਦ ਕਰਦੀ ਹਾਂ ਮਾਣਯੋਗ ਡੀਸੀ ਸਾਹਿਬ ਦਾ, ਜਿਨ੍ਹਾਂ ਨੇ ਜਦੋਂ ਸਾਰੇ ਇਕੱਠੇ ਹੋ ਕੇ ਮੇਰੇ ਕੋਲ ਗਏ ਤਾਂ ਸਾਡੀ ਇਸ ਚੀਜ਼ ਨੂੰ ਜਿਹੜਾ ਸੁਣਦੇ ਹੋਏ ਸਮੱਸਿਆ ਨੂੰ ਤੇ ਇਹਦਾ ਹੱਲ ਕਰਦੇ ਹੋਏ ਦੁਬਾਰਾ ਜਿਹੜਾ ਦਫ਼ਤਰ ਅਸੀਂ ਇੱਧਰਲੇ ਪਾਸੇ ਲੈ ਕੇ ਆਏ।
ਸਰਕਾਰ ਦਾ ਤਾਂ ਇਹੀ ਇੱਕ ਮੋਟਿਵ ਹੈ ਜੀ ਕਿ ਲੋਕਾਂ ਨੂੰ ਕਿਸੇ ਤਰੀਕੇ ਦੀ ਖੱਜਲ ਖੁਆਰੀ ਨਾ ਹੋਵੇ ਜੀ। ਉਸੇ ਲੜੀ ਦੇ ਵਿੱਚ ਮਾਨਯੋਗ ਐਮਐਲਏ ਸਾਹਿਬ ਤੇ ਡੀ ਸਾਹਿਬ ਦੇ ਹੁਕਮ ਸੀਗੇ ਜੀ ਕਿ ਆਫਿਸ ਪੁਰਾਣੀ ਜਗ੍ਹਾ ਸ਼ਿਫਟ ਕੀਤਾ ਜਾਵੇ। ਇਹਨਾਂ ਦੇ ਹੁਕਮਾਂ ਦੀ ਪਾਲਣਾ ਦੇ ਵਿੱਚ ਅਸੀਂ ਆਫਿਸ ਆਪਣਾ ਜਿਹੜਾ ਇੱਧਰ ਸ਼ਿਫਟ ਕਰ ਲਿਆ ਤੇ ਅਸੀਂ ਲੋਕਾਂ ਨੂੰ ਜੀ ਬੈਸਟ ਸਰਵਿਸਿਜ਼ ਦੇਣ ਲਈ ਕਮਿਟਡ ਹਾਂ ਤੇ ਸਰਕਾਰ ਦੀਆਂ ਹਦਾਇਤਾਂ ਅਨੁਸਾਰ ਉਹੀ ਕਰਾਂਗੇ ਜੀ।
ਆਰਟੀਓ ਸਾਹਿਬ, ਤੁਹਾਡੇ ਕੋਲ ਵੀ ਲੋਕ ਆਏ ਸੀ, ਮਿਲੇ ਸੀ, ਜਦੋਂ ਟਰੈਕ ਤੇ ਸ਼ਿਫਟ ਕੀਤਾ ਗਿਆ ਸੀ ਵੀ ਸਾਨੂੰ ਖੱਜਲ ਖੁਆਰੀ ਹੋ ਰਹੀ ਹੈ?
ਹਾਂਜੀ, ਲੋਕ ਆਏ ਸੀ ਕਿਉਂਕਿ ਉਹਨਾਂ ਨੂੰ ਡਿਸਟੈਂਸ ਥੋੜ੍ਹਾ ਜਿਹਾ ਪੈ ਜਾਂਦਾ ਸੀਗਾ ਜੀ। ਇਹਦੀ ਲੋਕੇਸ਼ਨ ਇਸ ਤਰ੍ਹਾਂ ਦੀ ਹੈ ਕਿ ਬੱਸ ਸਟੈਂਡ ਨੇੜੇ ਹੈ ਜੀ, ਲੋਕ ਬੱਸ ਰਾਹੀਂ ਆ ਕੇ ਆਪਣਾ ਵਾਕਿੰਗ ਡਿਸਟੈਂਸ 'ਤੇ ਹੋਣ ਕਰਕੇ ਆ ਕੇ ਇੱਥੇ ਆਪਣੀਆਂ ਸਰਵਿਸਿਜ਼ ਲੈ ਸਕਦੇ ਨੇ। ਟਰੈਕ 'ਤੇ ਨੋ ਡਾਊਟ ਥੋੜ੍ਹੀਆਂ ਦਿੱਕਤਾਂ ਉਹਨਾਂ ਨੂੰ ਰਹਿੰਦੀਆਂ ਸੀ, ਲੋਕ ਆਏ ਸੀਗੇ ਜੀ। ਫਿਰ ਮਾਨਯੋਗ ਐਮ ਐਲ ਏ ਸਾਹਿਬ ਨੇ ਲੋਕਾਂ ਦੀ ਗੱਲ ਸੁਣੀ ਅਤੇ ਇਹਨਾਂ ਨੇ ਕਿਹਾ ਕਿ ਨਹੀਂ, ਆਫਿਸ ਵਾਪਸ ਸ਼ਿਫਟ ਕਰ ਲਓ, ਅਤੇ ਅਸੀਂ ਉਹਦੀ ਹੁਕਮਾਂ ਦੀ ਪਾਲਣਾ 'ਚ ਕਰ ਲਿਆ ਜੀ।
ਟਰੈਕ ਤੇ ਕਿੰਨਾ ਟਾਈਮ ਰਿਹਾ ਆਫਿਸ?
ਟਰੈਕ 'ਤੇ ਅਪਰੋਕਸੀਮੇਟਲੀ ਮੇਰੇ ਖਿਆਲ ਪੰਦਰਾਂ ਵੀਹ ਕੁ ਦਿਨ ਰਿਹਾ ਹੋਣਾ ਜੀ ਆਫਿਸ ਉੱਤੇ, ਕਿਉਂਕਿ ਮੇਰੇ ਤੋਂ ਪਹਿਲਾਂ ਵਾਲੇ ਆਰ ਟੀ ਓ ਸਾਹਿਬ ਨੇ ਉਦੋਂ ਸ਼ਿਫਟ ਕੀਤਾ ਸੀਗਾ ਜੀ, ਬਟ ਫਿਰ ਦਿੱਕਤਾਂ ਨੂੰ ਦੇਖਦੇ ਅਸੀਂ ਵਾਪਸ ਸ਼ਿਫਟ ਕਰ ਲਿਆ ਜੀ।
ਕੀ ਨਾਮ ਹੈ ਵੀਰ ਜੀ?
ਸੁਖਵਿੰਦਰ ਸਿੰਘ।
ਸੁਖਵਿੰਦਰ ਜੀ, ਕੀ ਕਹਿਣਾ ਚਾਹੁੰਦੇ ਹੋ, ਆਰਟੀਓ ਦਫ਼ਤਰ ਪੁਰਾਣੀ ਜਗ੍ਹਾ ਤੇ ਸ਼ਿਫਟ ਹੋ ਗਿਆ, ਲੋਕਾਂ ਦੀ ਖੱਜਲ ਖੁਆਰੀ ਜਿਹੜੀ ਹੁਣ ਬੰਦ ਹੋ ਜਾਏਗੀ?
ਅਸੀਂ ਨਾ ਬਹੁਤ ਟਾਈਮ ਪਹਿਲਾਂ ਕਾਫੀ ਲੰਬੇ ਸਮੇਂ ਤੋਂ ਇੱਕ ਮੰਗ ਕੀਤੀ ਸੀ, ਐਮ ਐਲ ਏ ਸਾਹਿਬ ਨੂੰ ਬੇਨਤੀ ਕੀਤੀ ਸੀ ਅਤੇ ਜੋ ਕਿ ਸਾਡਾ ਦਫ਼ਤਰ ਸੀ ਉਹ ਬੱਸ ਸਟੈਂਡ ਤੋਂ ਕਾਫੀ ਟਰੈਕ 'ਤੇ ਚਲਾ ਗਿਆ ਸੀਗਾ, ਲੋਕਾਂ ਨੂੰ ਬਹੁਤ ਜ਼ਿਆਦਾ ਖੱਜਲ ਖੁਆਰੀ ਹੋ ਰਹੀ ਸੀਗੀ। ਮੈਂ ਐਮ ਐਲ ਏ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦਾ ਅਤੇ ਡੀ ਸੀ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਸਾਨੂੰ ਲੋਕਾਂ ਦੀ ਸਹੂਲਤ ਨੂੰ ਮੁੱਖ ਰੱਖਦੇ ਹੋਏ ਅਤੇ ਆਰ ਟੀ ਓ ਸਾਹਿਬ ਦੇ ਕਹਿਣ 'ਤੇ ਸਾਰਾ ਕੁਛ ਅਪਰੂਵ ਕੀਤਾ ਗਿਆ। ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ।
ਲੋਕਾਂ ਦੀ ਕੀ ਦਿੱਕਤਾਂ ਆਈਆਂ ਸੀ?
ਲੋਕਾਂ ਨੂੰ ਉਰੋਂ ਆਉਣ ਜਾਣ 'ਚ ਬੜੀ ਦਿੱਕਤ ਆ ਰਹੀ ਸੀ, ਕਿਉਂਕਿ ਉਰੋਂ ਦਫ਼ਤਰ ਦੋ ਤਿੰਨ ਕਿਲੋਮੀਟਰ ਦੂਰ ਸੀਗਾ ਜੀ ਅਤੇ ਇੱਥੋਂ ਪਬਲਿਕ ਨੂੰ ਬਹੁਤ ਹੀ ਜ਼ਿਆਦਾ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਸੀਗਾ।